ਸਤਿ ਸ਼੍ਰੀ ਅਕਾਲ ਪਿਆਰੇ ਦਰਸ਼ਕੋ, ਮੈਂ ਦਿਲਬਾਗ ਸਿੰਘ ਹੁੰਦਲ ਪ੍ਰੋਗਰਾਮ ਗੱਲਾਂ ਬਾਤਾਂ ਲੈ ਕੇ ਇੱਕ ਵਾਰੀ ਫੇਰ ਹਾਜ਼ਰ ਹਾਂ। ਅੱਜ ਇੱਕ ਐਸੇ ਗੀਤਕਾਰ ਤੇ ਗਾਇਕ ਨੂੰ ਤੁਹਾਡੇ ਨਾਲ ਮਿਲਵਾਵਾਂਗਾ ਜਿਨ੍ਹਾਂ ਦੇ ਧਾਰਮਿਕ ਗੀਤ ਲਿਖੇ ਬਹੁਤ ਵੱਡੇ ਵੱਡੇ ਗਾਇਕਾਂ ਨੇ ਰਿਕਾਰਡ ਕੀਤੇ। ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਉਹਨਾਂ ਨੇ ਬਹੁਤ ਸਾਰੇ ਗੀਤ ਰਚੇ ਤੇ ਬਹੁਤ ਸਾਰੇ ਰਿਕਾਰਡ ਵੀ ਹੋਏ। ਉਸ ਸ਼ਖਸੀਅਤ ਨੂੰ ਤੁਹਾਡੇ ਰੂਬਰੂ ਕਰਾਂ। ਮੇਰੀ ਮੁਰਾਦ ਆ ਸੱਤਾ ਜਸਪਾਲ ਜੀ, ਉਹਨਾਂ ਦਾ ਸਵਾਗਤ ਕਰਦੇ ਹਾਂ, ਫਿਰ ਅੱਗੇ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ?
ਬਹੁਤ ਵਧੀਆ ਵੀਰ ਜੀ, ਬਹੁਤ ਬਹੁਤ ਮਿਹਰਬਾਨੀ, thank you ਵੀਰ ਦਿਲਬਾਗ ਸਿੰਘ ਜੀ, ਕਿਰਪਾ ਜੀ।
ਪੂਰੀ ਤੰਦਰੁਸਤੀ ਹੈ?
ਮੈਂ ਬਹੁਤ ਬਹੁਤ ਧੰਨਵਾਦੀ ਹਾਂ ਮੇਰੇ ਵੀਰ ਦਿਲਬਾਗ ਸਿੰਘ ਦਾ ਔਰ BAWA RECORDS channel ਵਾਲਿਆਂ ਦਾ, ਜਿਹੜੇ ਮੇਰੇ ਕੋਲ ਚੱਲ ਕੇ ਆਏ ਹੋ ਜੀ। ਬਹੁਤ ਬਹੁਤ ਧੰਨਵਾਦੀ ਵੀਰ ਜੀ।
ਬਹੁਤ ਮਿਹਰਬਾਨੀ ਜੀ। ਕੀ ਗਤੀਵਿਧੀਆਂ ਅੱਜ ਕੱਲ੍ਹ?
ਬਸ ਉਹਦੇ ਰੰਗਾਂ ਵਿੱਚ ਹਾਂ ਜੀ।
ਠੀਕ ਹੈ ਜੀ।
ਹਾਂਜੀ
ਇਹ ਸੱਤਾ ਜਸਪਾਲ, ਮੈਂ ਦਰਸ਼ਕਾਂ ਨੂੰ ਦੱਸ ਦਿੱਤਾ ਤੁਹਾਡਾ ਨਾਂ ਜਸਪਾਲ ਜੱਸਾ ਹੋ ਸਕਦਾ, ਸਤਨਾਮ ਸੱਤਾ ਹੋ ਸਕਦਾ, ਇਹ ਸੱਤਾ ਜਸਪਾਲ ਥੋੜ੍ਹਾ ਜਿਹਾ ਦੱਸੋ ਆਪਣੇ ਬਾਰੇ ਸਾਡੇ ਦਰਸ਼ਕਾਂ ਨੂੰ।
ਹਾਂਜੀ ਜੀ। ਨਹੀਂ, ਸੱਤਾ ਜਸਪਾਲ ਜੀ। ਮੇਰਾ ਨਾਂ ਸੱਤਾ ਹੈ ਜੀ ਤੇ ਪਿੰਡ ਮੇਰਾ ਜਸਪਾਲ ਹੈ ਜੀ, ਡਿਸਟ੍ਰਿਕਟ ਅੰਮ੍ਰਿਤਸਰ ਹੈ ਜੀ।
ਪਿੰਡ ਜਸਪਾਲ ਆ, ਮੈਂ ਮੈਨੂੰ ਤਾਂ ਪਤਾ ਸੀ, ਮੈਂ ਚਾਹੁੰਦਾ ਸਾਡੇ ਦਰਸ਼ਕਾਂ ਨੂੰ ਪਤਾ ਲੱਗ ਜਾਂਦਾ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ।
ਜੀ ਜੀ ਜੀ। ਇਸੇ ਕਰਕੇ ਵੀਰ ਜੀ ਮੈਂ ਇੱਕ ਅੰਮ੍ਰਿਤਾ ਵਿਰਕ ਦੇ ਗੀਤ ਦੇ ਵਿੱਚ ਜ਼ਿਲ੍ਹੇ ਦਾ ਨਾਮ ਮੈਚ ਕੀਤਾ ਸੀਗਾ।
ਅੱਛਾ ਅੱਛਾ ਜੀ,
ਦੋ ਹਜ਼ਾਰ ਸੱਤ ਵਿੱਚ ਇਹ ਮੇਰਾ ਗੀਤ ਹੋਇਆ ਹੈਗਾ, ਬਾਬਾ ਆਪਣਾ ਗੋਇਲ ਕੰਪਨੀ ਨੇ ਕੀਤਾ ਸੀਗਾ ਜੀ ਰਿਕਾਰਡ।
ਠੀਕ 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 ਹੈ। ਤੇ ਇਹ ਦੋ ਹਜ਼ਾਰ ਸੱਤ ਦੀ ਗੱਲ ਤੁਸੀਂ ਕਰਤੀ, ਕਦੋਂ ਤੋਂ ਸਿਲਸਿਲਾ ਸ਼ੁਰੂ ਹੋ ਗਿਆ ਸੀ ਇਹ ਰਿਕਾਰਡਿੰਗ ਦਾ ਜਾਂ ਲਿਖਣ ਦਾ?
ਜੀ। ਇਸ
ਪਹਿਲਾਂ ਸਾਰਾ ਥੋੜ੍ਹਾ ਜਿਹਾ ਦੱਸ ਦਿਓ।
ਇਹ ਸਿਲਸਿਲਾ ਤੇ ਮਹਾਰਾਜ ਜਦੋਂ ਤੋਂ ਸਕੂਲ ਟਾਈਮ ਤੋਂ ਹੀ ਇਹ ਚੱਲ ਰਿਹਾ ਵਾ ਜੀ, ਤੇ ਬਾਕੀ ਜਿਉਂ ਜਿਉਂ ਮਾਲਕ ਦਾ ਹੁਕਮ ਲੱਗਦਾ ਗਿਆ ਤੇ ਉਦੋਂ ਗਾਉਣ ਦਾ ਵੀ ਮੌਕਾ ਮਿਲਦਾ ਗਿਆ, ਨਾਲ ਨਾਲ ਲਿਖਣ ਦਾ ਵੀ, ਤੁਹਾਡੇ ਵਰਗੇ ਸੱਜਣਾਂ ਨੂੰ ਮਿਲਣ ਦਾ, ਗੀਤਕਾਰ ਬੜੇ ਬੜੇ ਕਲਾਕਾਰਾਂ ਨੂੰ ਮਿਲਣ ਦਾ ਵੀ ਮਿਲਦਾ ਗਿਆ ਜੀ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ। ਕਿਹਨਾਂ ਕਿਹਨਾਂ ਨੇ ਰਿਕਾਰਡ ਕਰਵਾ ਤੇ ਗੀਤ ਹੁਣ ਤੱਕ?
ਸਭ ਤੋਂ ਪਹਿਲਾਂ ਦੀ ਜੀ ਮੇਰਾ ਦੋ ਹਜ਼ਾਰ ਤਿੰਨ ਦੇ ਵਿੱਚ ਦੋ ਸੌਂਗ ਕੀਤੇ ਸੀ ਅੰਮ੍ਰਿਤਾ ਵਿਰਕ ਜੀ ਉਹਨਾਂ ਨੇ, ਸਿੰਘ ਹੋ ਜਾਣ ਕੁਰਬਾਨ, ਉਸ ਸੀਡੀ ਦੇ ਵਿੱਚ ਉਹਨਾਂ ਨੇ ਦੋ ਸੌਂਗ ਕੀਤੇ ਸੀ ਮੇਰੇ ਧਾਰਮਿਕ ਜੀ।
ਅੱਛਾ ਜੀ, ਧਾਰਮਿਕ, ਧਾਰਮਿਕ ਤੋਂ ਸ਼ੁਰੂਆਤ
ਧਾਰਮਿਕ ਹੀ ਧਾਰਮਿਕ ਤੋਂ ਸ਼ੁਰੂਆਤ ਕੀਤੀ ਸੀ। ਪਹਿਲਾਂ ਸ਼ੁਰੂਆਤ ਕੀਤੀ ਸੀ ਰਲ ਮਹਿਮਾ ਗਾਉਂਦੇ ਸਾਰੇ ਜੀ, ਚੰਦ ਧਰਤੀ ਸੂਰਜ ਤਾਰੇ ਜੀ, ਧੁੱਪਾਂ ਛਾਵਾਂ ਤੇਜ਼ ਹਵਾਵਾਂ, ਜੇ ਉਹ ਚਾਵੇ ਮੀਂਹ ਵਰਦਾ, ਤੇ ਕੱਲਰਾਂ ਵਿੱਚ ਫੁੱਲ ਖਿੜਦੇ ਜਦ ਮਿਹਰ ਵਾਹਿਗੁਰੂ ਕਰਦਾ।
ਜੀ। ਹਾਂਜੀ, ਵਾਹ ਜੀ ਵਾਹ। ਇਹ ਜ਼ਿਆਦਾਤਰ ਜਿਹੜੇ ਗੀਤਕਾਰ ਆ ਖਾਸ ਕਰਕੇ ਉਹਨਾਂ ਦੀ ਇੱਛਾ ਹੁੰਦੀ ਆ ਵੀ ਅਸੀਂ ਗੀਤ ਆਮ ਸਮਾਜਿਕ, ਪਰਿਵਾਰਕ ਜਾਂ ਹੋਰ ਵਿਸ਼ਿਆਂ ਦੇ ਜਿਹੜੇ ਲਿਖਦੇ ਆ ਵੀ ਉਹ ਰਿਕਾਰਡ ਕਰਵਾਈਏ।
ਜੀ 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 ਜੀ।
ਧਾਰਮਿਕ ਗੀਤ ਪਹਿਲਾਂ ਜਿੱਦਾਂ ਤੁਸੀਂ ਦੱਸਿਆ ਸ਼ੁਰੂਆਤ ਹੀ ਧਾਰਮਿਕ ਤੋਂ ਹੀ, ਉਹ ਕੋਈ ਕੋਈ ਮਤਲਬ ਮੇਰੇ ਖਿਆਲ ਨਹੀਂ ਵੀ ਧਾਰਮਿਕ ਗੀਤ ਕੋਈ ਪਹਿਲਾਂ ਰਿਕਾਰਡ ਕਰਾਉਂਦਾ ਹੋਵੇ। ਸਾਰੇ ਗੀਤਕਾਰਾਂ ਦੀ ਗੱਲ ਕਰੀਏ ਤੇ ਆਪਾਂ
ਨਹੀਂ ਜੀ, ਮੇਰੀ ਗੁਰੂ ਮਹਾਰਾਜ ਨੇ ਬਹੁਤ ਕਿਰਪਾ ਕੀਤੀ, ਮੇਰੇ ਜਿੰਨੇ ਵੀ ਹੋਏ ਸਾਰੇ ਧਾਰਮਿਕ ਹੀ ਰਿਕਾਰਡ ਹੋਏ, ਬਹੁਤ ਚੜ੍ਹਦੀ ਚੜ੍ਹਦੀ ਕਲਾ ਵਾਲੇ ਹੋਏ ਆ।
ਲਿਖੇ ਹੀ ਧਾਰਮਿਕ ਆ ਜਾਂ ਦੂਸਰੇ ਵੀ ਲਿਖੇ ਆ?
ਨਹੀਂ, ਇੱਕ ਦੋ ਦੂਸਰੇ ਵੀ ਵਿੱਚ ਆਏ ਆ, ਲਿਖੇ ਵੀ ਦੂਜੇ ਵੀ ਲਿਖੇ, ਪਰ ਦੂਜੇ ਬਹੁਤ ਘੱਟ ਲਿਖਦਾ, ਜਾਂ ਮੈਂ ਪਰਿਵਾਰਕ ਗੀਤ ਲਿਖਦਾ ਵਾਂ ਜਾਂ ਲੋਕ ਤੱਤ ਪਰਿਵਾਰਕ ਗੀਤ, ਇਹੋ ਚੀਜ਼ਾਂ ਜਿਹੜੀਆਂ ਪਰਿਵਾਰ ਵਿੱਚ ਬਹਿ ਕੇ ਆਪਾਂ ਸੁਣ ਸਕੀਏ ਜੀ।
ਠੀਕ ਹੈ ਜੀ, ਠੀਕ ਹੈ। ਮਤਲਬ ਜਿਹੜੇ ਦੂਜੇ ਵੀ ਉਹ ਵੀ ਧਾਰਮਿਕ ਵਰਗੇ ਹੀ ਆ, ਸੱਭਿਆਚਾਰਕ ਗੀਤ ਜਿਹੜੇ।
ਉਹ ਵੀ ਧਾਰਮਿਕ ਵਰਗੇ ਆ, ਤੁਸੀਂ ਕਿਤੇ ਵੀ ਉਹਨੂੰ ਸੁਣ ਸਕਦੇ ਹੋ, ਉੱਦਾਂ ਵੀ ਕੋਈ ਉਹਦੇ ਵਿੱਚ ਕੋਈ ਉਹ ਗੱਲ ਨਹੀਂ ਹੈਗੀ।
ਠੀਕ ਆ, ਠੀਕ ਹੈ ਜੀ। ਇਹ ਕਿੰਨਾ ਕਿੰਨਾ ਨੇ ਹੁਣ ਤੱਕ ਗਾਏ ਆ ਜੀ?
ਕਿੰਨੇ ਕੁ ਗਾਣੇ ਰਿਕਾਰਡ ਹੋਏ ਆ?
ਗੀਤ ਮੇਰੇ ਕੋਈ ਪੱਚੀ ਤੀਹ ਰਿਕਾਰਡ ਹੋ ਚੁੱਕੇ ਆ ਜੀ ਉੱਦਾਂ, ਤੇ ਚੰਗੇ ਸਿੰਗਰਾਂ ਨੇ ਕੋਈ ਦਸ ਪੰਦਰਾਂ ਗੀਤ ਵੱਡੇ ਵੱਡੇ ਸਿੰਗਰਾਂ ਨੇ ਗਾਤੇ ਆ, ਕੋਈ ਛੋਟੇ ਮੋਟੇ ਨੇ ਗਾਤੇ ਆ ਜੀ।
ਅੱਛਾ ਅੱਛਾ।
ਖੁਦ ਮੈਂ ਆਪ ਵੀ ਗਾਏ ਆ ਜੀ, ਇਹ ਸ਼ੌਂਕ ਰੱਖਦਾ ਮੈਂ।
ਇਹਨਾਂ ਦਾ ਨਾਂ ਲਓ ਜਿਨ੍ਹਾਂ ਜਿਨ੍ਹਾਂ ਨੇ ਗਾਏ ਆ।
ਨਾ ਸਭ ਤੋਂ ਪਹਿਲਾਂ ਮੈਂ ਜ਼ਿਕਰ ਕੀਤਾ, ਸਭ ਤੋਂ ਪਹਿਲਾਂ ਅੰਮ੍ਰਿਤਾ ਵਿਰਕ ਜੀ ਨੇ ਮੇਰੇ ਚਾਰ ਪੰਜ ਗੀਤ ਕੀਤੇ ਆ ਜੀ।
ਜੀ ਠੀਕ ਆ।
ਔਰ ਉਹਨਾਂ ਚਾਰ ਗੀਤ ਮੇਰੇ ਧਾਰਮਿਕ ਕੀਤੇ ਆ, ਇੱਕ ਗੀਤ ਉਹਨਾਂ ਨੇ ਮੇਰਾ ਦੂਜਾ ਵਣਜਾਰਾ ਸੌਂਗ ਕੀਤਾ ਨੱਚਣ ਟੱਪਣ ਵਾਲਾ ਜੀ।
ਅੱਛਾ ਜੀ।
ਦੁਬਾਰਾ ਸੰਦੇਸ਼ ਕੁਮਾਰ ਜੀ ਉਹਨਾਂ ਨੇ ਮੇਰੇ ਇੱਕ ਸੀਡੀ ਪੂਰੀ ਗੀਤਾਂ ਦੀ ਕੀਤੀ, ਉਹਦੇ ਵਿੱਚ ਤਾਂ ਮੈਂ ਕਿ ਇੱਕ ਵਾਰ ਸ਼ਾਇਦ ਤੁਹਾਡੇ ਨਾਲ ਜ਼ਿਕਰ ਕੀਤਾ ਸੀ ਜੋ ਬੰਦਾ ਸਾਡੇ ਨਾਲ ਹੇਰਾਫੇਰੀ ਕਰ ਗਿਆ ਸੀ, ਉਹਦੇ ਵਿੱਚੋਂ ਵੀ ਮੇਰੇ ਦੋ ਗੀਤ ਚਲੋ ਉਹਨਾਂ ਰਿਕਾਰਡ ਕਰਤੇ, ਬਾਕੀ ਉਹਨਾਂ ਨੇ ਬੰਦ ਕਰਤੇ।
ਜੀ। ਅੱਛਾ ਅੱਛਾ।
ਗੀਤ ਬਹੁਤ ਵਧੀਆ ਹੋਇਆ।
ਅੱਛਾ, ਉਹ ਰਿਲੀਜ਼ ਨਹੀਂ ਹੋ ਸਕੇ?
ਹਾਂ, ਰਿਲੀਜ਼ ਨਹੀਂ ਹੋ ਸਕੇ, ਜਿਹੜੇ ਮੇਰੇ ਨਾਲ ਹੀ ਉਹ ਦੋ ਉਹਨਾਂ ਰਿਲੀਜ਼ ਕਰ ਦਿੱਤੇ ਆ।
ਅੱਛਾ ਜੀ।
ਔਰ ਉਸ ਤੋਂ ਬਾਅਦ ਆ ਵੀ ਫੇਰ ਤਿੰਨ ਗੀਤ ਹੁਣ ਤੀਸਰੀ ਕੰਪਨੀ ਤੋਂ ਆ ਰਹੇ ਨੇ ਮੇਰੇ ਨਾਲ, ਸੰਦੇਸ਼ ਕੁਮਾਰ ਜੀ ਉਹਨਾਂ ਨੇ ਕੀਤੇ ਨੇ ਜੀ।
ਟੀ ਸੀਰੀਜ਼ ਤੋਂ ਆ ਰਿਹਾ ਹੈ। ਠੀਕ ਹੈ ਜੀ।
ਔਰ ਉਸ ਤੋਂ ਇਲਾਵਾ ਫਿਰੋਜ਼ ਖਾਨ ਸਾਹਿਬ ਉਹਨਾਂ ਨੇ ਆਪਣੇ ਸ਼ਬਦ ਬੋਲੇ ਆ ਜੀ ਦੋ ਤਿੰਨ।
ਤੇ ਹੋਰ? ਅੱਛਾ, ਠੀਕ ਹੈ ਜੀ। ਉਹ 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 ਜਿਹੜੇ ਫਿਰੋਜ਼ ਖਾਨ ਜੀ ਨੇ ਗਾਏ, ਉਹਨਾਂ ਦਾ ਜ਼ਿਕਰ ਕਰੋ। ਉਹ ਬੜਾ ਇੱਕ ਉਹਨਾਂ ਦੇ ਬਹੁਤ ਗੀਤ ਮਕਬੂਲ ਆ, ਥੋੜਾ ਦਰਸ਼ਕਾਂ ਨੂੰ ਦੱਸੋ ਆਪਣੀ ਜ਼ੁਬਾਨੀ।
ਤੇਰੇ ਹੱਟ ਉੱਤੇ ਨਾਨਕ ਨੇ ਲੁੱਟ ਹੈ ਮਚਾਈ, ਜਾ ਕੇ ਮਾਲਕਾਂ ਦੇ ਕੋਲ ਕਿਸੇ ਚੁਗਲੀ ਲਗਾਈ।
ਵਾਹ
ਪਾਈ ਪਾਈ ਦਾ ਹਿਸਾਬ ਪੂਰਾ ਹੋ ਗਿਆ, ਗਿਆਨੀ ਨਵਾਬ ਕੋਲੋਂ ਬੋਲਿਆ, ਤੇਰੇ ਤੋਂ ਬਗੈਰ ਬਾਬਾ ਨਾਨਕਾ ਤੇਰਾ ਤੇਰਾ ਕਿਸੇ ਨੇ ਨੀ ਤੋਲਿਆ। ਤੇਰੇ ਤੋਂ ਬਗੈਰ ਬਾਬਾ ਨਾਨਕਾ ਤੇਰਾ ਤੇਰਾ ਕਿਸੇ ਨੇ ਨੀ ਤੋਲਿਆ।
ਵਾਹ ਜੀ ਵਾਹ। ਇਹ ਗੀਤ ਫਿਰੋਜ਼ ਖਾਨ ਸਾਹਿਬ ਕੋਲ ਕਿੱਦਾਂ ਪਹੁੰਚਿਆ ਸੀ, ਥੋੜਾ ਜ਼ਿਕਰ ਕਰੋ।
ਇਹ ਵੀਰ ਜੀ ਮੇਰਾ ਉਹ ਬਹੁਤ ਮਿੱਤਰ ਆ ਤੇ ਬੜਿਆ ਹੀ ਮੇਰੀ ਉਹਨਾਂ ਨਾਲ ਗੱਲਬਾਤ ਹੁੰਦੀ ਰਹੀ ਹੈ ਬੜੇ ਚਿਰ ਤੋਂ, ਤੇ ਸਬੱਬ ਬਣ ਗਿਆ ਇਦਾਂ ਹੀ।
ਅੱਛਾ ਜੀ। ਜੀ।
ਤੇ ਉਹ ਮੈਨੂੰ ਕਹਿੰਦਾ ਵੀ ਮੈਨੂੰ ਵਧੀਆ ਲਾਈਨਾਂ ਲੱਗਦੀਆਂ ਵਾ ਤੇ ਸੱਤੇ ਮੈਨੂੰ ਦੇ ਦੇ, ਤੇ ਇਦਾਂ ਹੀ ਸਬੱਬ ਬਣ ਗਿਆ ਵਾ ਜੀ।
ਠੀਕ ਆ। ਅੱਛਾ ਜੀ।
ਤੇ ਸੰਗਤ ਦੀ ਕਚਹਿਰੀ ਵਿੱਚ ਆ ਗਿਆ ਮੈਂ।
ਠੀਕ ਆ
ਬਹੁਤ ਬਹੁਤ ਧੰਨਵਾਦ ਆ ਸੰਗਤਾਂ ਦਾ ਜਿਨ੍ਹਾਂ ਨੇ ਪ੍ਰਵਾਨ ਕੀਤਾ ਹੈ ਸੰਗਤ।
ਜੀ। ਗੀਤ ਵੀ ਬੜਾ ਆਲਾ ਦਰਜੇ ਦਾ ਜੀ ਇਹ, ਬਾਬੇ ਨਾਨਕ ਦੀ ਕਿਰਪਾ ਪੂਰੀ।
ਵਾਹਿਗੁਰੂ। ਬਾਬਾ ਨਾਨਕ ਹੀ ਆਲੇ ਦਰਜੇ ਦੇ ਆ ਜੀ।
ਉਹ ਤੇ ਫਿਰ ਕੋਈ ਸ਼ੱਕ ਹੀ ਨਹੀਂ ਹੈ ਜੀ ਇਹਦੇ ਤੇ।
ਹਾਂਜੀ ਹਾਂਜੀ
ਤੇ ਉਹਨਾਂ ਤੋਂ ਜਿਨ੍ਹਾਂ ਨਾਵਾਂ ਦਾ ਜ਼ਿਕਰ ਕਰਤਾ ਤੁਸੀਂ, ਉਹਨਾਂ ਤੋਂ ਇਲਾਵਾ ਹੋਰ ਹੁਣ ਨਵੇਂ ਕਿਹੜੇ ਕਿਹੜੇ ਤੁਹਾਡੇ ਗੀਤ ਆ ਰਹੇ, ਕਿਹਨਾਂ ਦੀਆਂ ਆਵਾਜ਼ਾਂ 'ਚ ਆ ਰਹੇ ਆ, ਤੁਹਾਡੇ ਆਪਣੀ ਆਵਾਜ਼ 'ਚ ਕਿਹੜੇ ਕਿਹੜੇ ਗੀਤ ਆ ਰਹੇ ਕਦੋਂ?
ਹਾਂਜੀ। ਮੇਰੇ ਆਪਣੀ ਆਵਾਜ਼ ਵਿੱਚ ਦੋ ਗੀਤ ਹੁਣ ਆ ਰਹੇ ਆ ਜੀ। ਆ ਥੋੜੇ ਦਿਨਾਂ ਵਿੱਚ ਮੈਂ ਰਿਲੀਜ਼ ਕਰ ਰਿਹਾ ਵਾਂ। ਇੱਕ ਗੀਤ ਆ ਅਨੰਦਪੁਰ ਸਾਹਿਬ ਦੇ ਮੇਲੇ ਤੇ ਮੈਂ ਕਰ ਰਿਹਾ ਵਾਂ ਜੀ।
ਅੱਛਾ ਜੀ।
ਉਹਦੇ ਬੋਲਿਆ, ਹੋ ਮਨ ਚਿੱਤ ਹੋ ਕੇ ਬਾਜਾਂ ਵਾਲੇ ਨੂੰ ਤੇ ਆ ਕੇ, ਦੋਰੀ ਛੱਤ ਪਾ ਕੇ ਝੰਡਾ ਟੂਲੇ ਉੱਤੇ ਲਾ ਕੇ, ਖੜਾ ਰੋਡ ਤੇ ਡਰਾਈਵਰ ਪੁਕਾਰੇ ਜੀ, ਗੱਡੀ ਚੱਲੀ ਗੱਡੀ ਚੱਲੀ ਅਨੰਦਪੁਰ ਨੂੰ, ਆਜੋ ਆਜੋ ਮੇਰੇ ਗੁਰੂ ਦੇ ਪਿਆਰੇ ਜੀ, ਗੱਡੀ ਚੱਲੀ ਅਨੰਦਪੁਰ ਨੂੰ।
ਠੀਕ ਹੈ ਜੀ।
ਇਹ ਹੋਲੇ ਮਹੱਲੇ ਦੇ ਵਜੂਗਾ ਹੈ ਨਾ, ਉਹਦੇ ਗੀਤ ਹੀ ਇਦਾਂ ਦਾ, ਉਹ ਸਬਜੈਕਟ ਦੇ ਨਾਲ ਜੁੜਿਆ ਬਿਲਕੁਲ।
ਬਿਲਕੁਲ ਜੀ ਬਿਲਕੁਲ, ਇਹ ਲਾਈਨਾਂ ਸਾਰੀਆਂ ਸੰਗਤ 'ਚ ਲਿਖੀਆਂ। ਕਹਿੰਦਾ ਛੇਤੀ ਛੇਤੀ ਆ ਜਾਓ ਸਾਰੇ ਭੈਣਾਂ ਅਤੇ ਭਾਈ ਜੀ, ਕੋਈ ਨਹੀਂ ਕਿਰਾਇਆ ਗੱਡੀ ਸੇਵਾ ਉੱਤੇ ਲਾਈ ਜੀ।
ਠੀਕ ਹੈ,
ਮੁੱਲ ਸੇਵਾ ਦਾ ਹੈ ਗੁਰੂ ਦੇ ਦਵਾਰੇ ਜੀ, ਗੱਡੀ ਚੱਲੀ ਅਨੰਦਪੁਰ ਨੂੰ। ਆਜੋ ਆਜੋ ਮੇਰੇ ਗੁਰੂ ਦੇ ਪਿਆਰੇ ਜੀ, ਗੱਡੀ ਚੱਲੀ ਅਨੰਦਪੁਰ ਨੂੰ।
ਵਾਹ ਜੀ ਵਾਹ। ਇਹਨਾਂ ਗੀਤਾਂ ਦਾ ਮਿਹਨਤਾਨਾ ਕੁਝ ਮਿਲਦਾ ਕੰਪਨੀਆਂ ਵੱਲੋਂ ਜਾਂ ਕੁਝ ਗਾਇਕਾਂ ਵੱਲੋਂ, ਤੁਸੀਂ ਕਿੱਦਾਂ ਸੰਤੁਸ਼ਟ ਹੋ?
ਕੰਪਨੀਆਂ ਤੇ ਅੱਜ ਕੱਲ੍ਹ ਬਿਲਕੁਲ ਹੀ ਅੱਜ ਕੱਲ੍ਹ ਜ਼ਰੂਰਤ ਪੈਂਦਾ ਲਿਆ ਤੇ ਕਲਾਕਾਰ ਕਰ ਜਾਂਦੇ ਆ, ਕੋਈ ਜ਼ਿਆਦਾ ਨਹੀਂ ਕਰਦਾ, ਬੰਦਾ ਕਰ ਦਿੰਦੇ ਜੀ।
ਹਾਂਜੀ, ਚਲੋ ਵਧੀਆ।
ਹਾਂਜੀ
ਕਦੀ ਮਨ 'ਚ ਆਇਆ ਨਹੀਂ ਵੀ ਕੋਈ ਜਿੱਦਾਂ ਦੇ ਗੀਤ ਚੱਲਦੇ ਅੱਜ ਕੱਲ੍ਹ ਹਨਾ ਬਹੁਤ ਸਾਰੇ ਗਾਇਕਾਂ ਦੇ, ਚੱਕ ਲਓ, ਫੜ ਲਓ, ਮਾਰ ਲਓ, ਧਰ ਲਓ, ਘੇਰ ਲਓ, ਉੱਥੇ ਘੇਰ ਲਓ, ਇੱਥੇ ਮਿਲਦਾ ਮੈਂ ਤੈਨੂੰ, ਕਦੀ ਮਨ 'ਚ ਆਇਆ ਨਹੀਂ ਵੀ ਯਾਰ ਇਹ ਗੀਤ ਗਾ ਕੇ ਬੜੀ ਛੇਤੀ ਸ਼ੋਹਰਤ ਮਿਲਦੀ ਆ, ਬੜਾ ਛੇਤੀ ਇਹ ਗੀਤ ਚਰਚਾ 'ਚ ਆਉਂਦੇ ਆ, ਵੀ ਇੱਦਾਂ ਦਾ ਵੀ ਲਿਖੀਏ?
ਜੀ ਜੀ ਜੀ। ਨਹੀਂ ਨਹੀਂ ਨਹੀਂ, ਇਹੋ ਜਿਹਾ ਮਨ 'ਚ ਨਹੀਂ ਵਿਚਾਰ ਰੱਖਿਆ ਜੀ ਮੈਂ।
ਅੱਛਾ
ਮੇਰਾ ਵਿਚਾਰ ਕੋਈ ਸ਼ੋਹਰਤ ਖੱਟਣ ਦਾ ਨਹੀਂ ਆ, ਕੋਈ ਸਾਫ ਸੁਥਰੇ ਵਿਚਾਰ ਦੇਣ ਦਾ ਵਾ।
ਜੀ, ਠੀਕ ਹੈ ਜੀ,
ਮੇਰੀ ਲਿਖਣ ਦਾ ਮਕਸਦ ਇਹੀ ਹੈ ਕਿ ਕੋਈ ਕੋਈ ਵਿਚਾਰ ਜਾਵੇ ਤੇ ਦੁਨੀਆ ਵਿੱਚ ਕੋਈ ਅੱਛਾ ਹੀ ਜਾਵੇ, ਕਿਉਂਕਿ ਮੇਰੀਆਂ ਵੀ ਭੈਣਾਂ, ਧੀਆਂ, ਬੱਚੀਆਂ, ਪੋਤੀਆਂ, ਦੋਹਤੀਆਂ ਸਾਰੀਆਂ ਨੇ ਸੁਣਨਾ ਵਾ, ਠੀਕ ਹੈ ਨਾ?
ਠੀਕ ਹੈ ਜੀ, ਜੀ ਜੀ ਬਿਲਕੁਲ ਬਿਲਕੁਲ,
ਤੇ ਜੇ ਦੂਜੀਆਂ ਦੇ ਕੰਨਾਂ ਵਿੱਚ ਪੈਣਗੀਆਂ ਤੇ ਸਾਡੀਆਂ ਦੇ ਕੰਨਾਂ ਵਿੱਚ ਰੂੰ ਨਹੀਂ ਲੈਣੀ ਜੀ, ਹੈ ਨਾ?
ਆਹੋ ਜੀ, ਉਹ ਤਾਂ ਹੈ। ਠੀਕ ਆ
ਇਹ ਕਰਕੇ ਮੈਂ ਤੇ ਸਾਰੇ ਵੀਰਾਂ ਨੂੰ ਕਹਿੰਦਾ ਕੋਈ ਸਾਫ਼ ਸੁਥਰਾ ਲਿਖਿਆ ਕਰੋ, ਕੋਈ ਗੁਰੂ ਇਤਿਹਾਸ ਦੀਆਂ ਗੱਲਾਂ ਲਿਖਿਆ ਕਰੋ, ਕੋਈ ਲੋਕ ਤੱਤ, ਕੋਈ ਮਾਂ ਪਿਓ ਬਾਰੇ, ਕੋਈ ਪਰਿਵਾਰਕ ਰਿਸ਼ਤਿਆਂ ਬਾਰੇ ਕੋਈ ਗੱਲ ਕਰਿਆ ਕਰ ਲਓ, ਬੜੀ ਵਧੀਆ ਗੱਲ ਆ।
ਜੀ। ਆਪਣੀ ਆਵਾਜ਼ 'ਚ ਕਿੰਨੇ ਗੀਤ ਰਿਕਾਰਡ ਹੋਏ ਪਹਿਲਾਂ?
ਆਪਣੀ ਆਵਾਜ਼ 'ਚ ਮੈਂ ਪੰਜ ਛੇ ਗੀਤ ਰਿਕਾਰਡ ਕੀਤੇ ਆ ਜੀ ਅੱਗੇ ਪਹਿਲਾਂ ਵੀ, ਹਾਂ ਛੇ ਸੱਤ ਰਿਕਾਰਡ ਕੀਤੇ ਆ ਜੀ ਮੈਂ।
ਅੱਛਾ ਜੀ, ਠੀਕ ਆ।
ਹਾਂਜੀ,
ਕਦੀ ਕੋਈ ਤਲੀਮ ਲਈ ਕਿਸੇ ਉਸਤਾਦ ਤੋਂ ਗਾਉਣ ਦੀ ਜਾਂ ਲਿਖਣ ਦੀ? ਕੋਈ ਰਸਮੀ ਤੌਰ ਤੇ ਹੁੰਦਾ ਵੀ ਯਾਰ ਉਸਤਾਦ ਬਣਾਉਣਾ ਜ਼ਰੂਰੀ ਹੁੰਦਾ, ਅਕਸਰ ਕਿਹਾ ਜਾਂਦਾ,
ਇਹ ਤੇ ਤੁਸੀਂ ਬਹੁਤ ਵਧੀਆ ਸਵਾਲ ਪੁੱਛਿਆ ਵੀਰ ਜੀ, ਪਰ ਅਜੇ ਤੱਕ ਕੋਈ ਸਬੱਬ ਨਹੀਂ ਬਣਿਆ ਅਜੇ ਤੱਕ। ਤੇ ਉਸਤਾਦ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਹੈਗੇ ਤੇ ਉਹਨਾਂ ਦੀ ਕਿਰਪਾ ਨਾਲ ਹੀ ਆ ਜੋ ਵੀ ਕੁਛ ਆ।
ਤੇ ਉਹਨਾਂ ਦੀ ਕਿਰਪਾ ਨਾਲ ਹੀ ਹੈ ਸਭ ਕੁਝ। ਠੀਕ ਹੈ ਜੀ,
ਤੇ ਜੇ ਦੁਨੀਆ ਦੇ ਉਸਤਾਦ ਦੀ ਵੀ ਲੋੜ ਪਈ ਤੇ ਉਹ ਵੀ ਜ਼ਰੂਰ ਲਵਾਂਗੇ।
ਜੀ
ਫਿਲਹਾਲ ਤਾਂ ਜੇ ਉਹੀ ਉਸਤਾਦ ਚੱਲ ਰਿਹਾ ਜ਼ਿਆਦਾ, ਉਹੀ ਉਹਨੂੰ ਦਰਗਾਹ ਤੱਕ ਵੀ ਉਹੀ ਉਸਤਾਦ ਆ।
ਠੀਕ ਹੈ, ਠੀਕ ਹੈ ਜੀ। ਕਿੰਨੇ ਕੁ ਗੀਤ ਹੁਣ ਤੱਕ ਲਿਖਤੇ ਧਾਰਮਿਕ?
ਗੀਤ ਤੇ ਬਾਬਾ ਜੀ ਮੈਂ ਕਦੇ ਗਿਣੇ ਨਹੀਂ ਗੇ, ਤੇ ਜਦੋਂ ਕੋਈ ਵਿਚਾਰ ਮਨ ਵਿੱਚ ਵਧੀਆ ਆਉਂਦਾ ਲਿਖੀ ਜਾਈਦਾ, ਲਿਖੀ ਜਾਈਦਾ ਵਾ।
ਅੱਛਾ ਜੀ, ਠੀਕ ਹੈ ਜੀ,
ਹਾਂਜੀ, ਬਹੁਤ ਰਹਿਮਤਾਂ ਬਾਬੇ ਦੀਆਂ, ਕੋਈ ਗੱਲ ਹੀ ਨਹੀਂ।
ਠੀਕ ਹੈ ਜੀ,
ਹਾਂਜੀ, ਕੋਈ ਤੇਰੇ ਵਰਗਾ ਵੀਰ ਜਿਹੜਾ ਵੀ ਕੋਈ ਆਉਂਦਾ ਤੇ ਉਹਨੂੰ ਆਖੀਦਾ ਵੀ ਤੂੰ ਜਿੰਨੇ ਕਰਨੇ ਧਾਰਮਿਕ ਕਰ ਗੀਤ, ਪਰ ਗੁਰੂਆਂ ਪੀਰਾਂ ਦਾ ਜਸ ਗਾ,
ਠੀਕ ਹੈ ਜੀ, ਠੀਕ ਆ।
ਇਹ ਸਦਾ ਬਹਾਰ ਚੀਜ਼ਾਂ ਵਾ
ਇਹ ਤੇ ਬੜੀ ਦੁਨੀਆ ਤੱਕ ਰਹਿਣੀ ਆ, ਇਹ 'ਚ ਕੋਈ ਸ਼ੱਕ ਨਹੀਂ।
ਜੀ। ਤੇ ਜਿਹੜੇ ਦੂਜੇ ਗੀਤਾਂ ਤੁਸੀਂ ਗੱਲ ਕਰਦੇ ਹੋ, ਇਹ ਅੱਗ ਦੇ ਭੰਬੂਕੇ ਨੂੰ ਮੱਚਦੇ ਬਹੁਤ ਜ਼ਿਆਦਾ ਵਾ, ਮੁੜ ਕੇ ਮੁੜ ਕੇ ਨਹੀਂ ਪੁੱਛਦਾ ਅੱਜ ਕਿੱਥੇ ਉਹ ਦੇ ਦੇ ਗੇੜਾ।
ਆਹੋ ਚਲੋ ਦੇ ਦੇ ਗੇੜਾ ਤੇ ਫਿਰ ਵੀ ਚੱਲਦਾ ਜੇ ਵਿਆਹਾਂ 'ਚ,
ਤੇਰਾ ਚੂੜਾ ਟੁੱਟਿਆ।
ਦੇ ਲੈ ਗੇੜਾ ਫਿਰ ਵੀ ਚੱਲਦਾ। ਕੁਝ ਹੋਰ ਆ ਉਹਦੇ ਮਤਲਬ ਅਕਸਰ ਵਿਆਹਾਂ ਦੇ ਵਿੱਚ ਇਹੋ ਜਿਹੇ ਗੀਤ ਚੱਲਦੇ ਰਹਿੰਦੇ ਆ। ਬਾਕੀ ਕੁਝ ਗੀਤ ਆ ਉਹ ਵਾਕਿਆ ਹੀ ਹਫ਼ਤਾ ਖੰਡ ਚੱਲ ਕੇ ਲਾ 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 ਹੋ ਗਈ, ਮੁੜ ਕੇ ਤੂੰ ਕੌਣ ਮੈਂ ਕੌਣ ਪੁੱਛਦਾ ਕੋਈ ਨਹੀਂ ਉਹਨਾਂ।
ਬਸ। ਹਾਂਜੀ ਹਾਂਜੀ ਹਾਂਜੀ। ਤੇ ਆ ਤੁਸੀਂ ਹੁਣ ਸ਼ਬਦ ਸੁਣਦੇ ਹੋ ਤੇ ਚਲੋ ਅਸੀਂ ਭਾਵੇਂ ਅੱਖਾਂ ਵੀ ਮੀਟ ਕੇ ਤੇ ਤੇਰਾ ਤੇਰਾ ਤੁਲਦਾ ਹੀ ਰਹਿਣਾ ਮਗਰੋਂ।
ਉਹ ਤੇ ਇਦਾਂ ਹੀ ਹੈ ਜੀ, ਉਹ ਤੇ ਰਹਿੰਦੀ ਦੁਨੀਆ ਤੱਕ।
ਮਾਨਾ ਮਰ ਜਾਣਾ ਪਿੱਛੋਂ ਯਾਦਾਂ ਰਹਿ ਜਾਣੀਆਂ, ਇਹ ਸਾਡੀਆਂ ਯਾਦਾਂ ਵਾਂ ਪਿੱਛੇ, ਇਹ ਯਾਦਾਂ ਛੱਡ ਕੇ ਜਾਣਾ ਪਿੱਛੇ ਵੀ ਜਿਹੜੀਆਂ ਸਦਾ ਹੀ ਰਹਿਣ।
ਠੀਕ ਹੈ ਜੀ।
ਆ ਬਾਪੂ ਜਮਲਾ ਅੱਜ ਨਹੀਂ, ਸਤਿਗੁਰ ਨਾਨਕ ਤੇਰੀ ਲੀਲਾ ਨਿਆਰੀਏ।
ਲਾ ਪ੍ਰਭਾਵਿਤ ਕਿਹਨਾਂ ਕਿਹਨਾਂ ਤੋਂ, ਕਿਹੜਿਆਂ ਗਾਇਕਾਂ ਤੋਂ, ਕਿਹੜੀਆਂ ਕਲਮਾਂ ਤੋਂ?
ਕਲਮਾਂ ਤੇ ਮੈਂ ਮਤਲਬ ਬਹੁਤ ਜ਼ਿਆਦਾ ਇਹਨੂੰ ਫਿਰੋਜ਼ ਖਾਨ ਸਾਹਿਬ ਜੀ ਉਹਨਾਂ ਨੂੰ ਵੀ ਬਹੁਤ ਗਾਇਕੀ ਤੌਰ ਤੇ ਤੇ ਕਲਮ ਜ਼ਿਆਦਾ ਮੈਨੂੰ ਮੈਨੂੰ ਸਫਰੀ ਸਾਹਿਬ ਜ਼ਿਆਦਾ ਹੀ ਮੇਰੇ ਸਫਰੀ ਸਾਹਿਬ ਸਫਰੀ ਸਾਹਿਬ ਹੀ ਜ਼ਿਆਦਾ।
ਉਹ ਤੇ ਗਾਇਕੀ ਤੌਰ ਤੇ ਹੋ ਗਏ ਨਾ, ਚਲੋ ਹਾਂ, ਕੋਈ ਸੁਰੀਲੇ ਬਹੁਤ ਜ਼ਿਆਦਾ ਤੇ ਸ਼ੱਕ ਨਹੀਂ। ਵਾਹ ਜੀ ਵਾਹ, ਸਰਦਾਰ ਚਰਨ ਸਿੰਘ ਸਫਰੀ, ਹਾਂ, ਕੋਈ ਲੇਖਾ ਨਹੀਂ ਜੋ ਉਹਨਾਂ ਨੇ ਵੀ ਜੋ ਕੀਤਾ ਸਿੱਖ ਇਤਿਹਾਸ ਦੇ ਵਿੱਚ।
ਮੈਂ ਉਹਨਾਂ ਦੇ ਬਚਨ ਸੁਣੇ ਸੀ, ਉਹਨਾਂ ਕਿਹਾ ਕੋਈ ਬੋਲ ਭਾਵੇਂ ਦੋ ਘੱਟ ਲਿਖੋਗੇ, ਇਹੋ ਜਿਹੇ ਬੋਲ ਜਿਹੜੇ ਅੰਦਰ ਦੀ ਲੰਘਦੇ ਜਾਣ, ਜ਼ਿਆਦਾ ਲਿਖਣ ਦੀ ਲੋੜ ਨਹੀਂ ਹੈਗੀ।
ਉਹਨਾਂ ਦੀ ਜਿਹੜੀਆਂ ਰਚਨਾਵਾਂ ਨਾ, ਉਹਨਾਂ ਦੀਆਂ ਜਿਹੜੀਆਂ ਜਿੰਨੀਆਂ ਵੀ ਧਾਰਮਿਕ ਬੀਬਾ ਜੀ ਨੇ ਗਾਈਆਂ, ਪ੍ਰੋਫੈਸਰ ਸਰੂਪ ਸਿੰਘ ਸਰੂਪ ਹੋਰਾਂ ਜਾਂ ਹੋਰ ਵੀ, ਉਹ ਵਾਕਿਆ ਹੀ ਦਿਲ ਦੇ ਵਿੱਚ ਦੀ ਲੰਘਦੀਆਂ ਜਾਂਦੀਆਂ।
ਜੀ ਹਾਂਜੀ
ਕਈ ਗੀਤ ਅੱਜ ਕੱਲ੍ਹ ਨਾ ਬੜੇ ਆਉਂਦੇ ਭਖਦੇ ਮੁੱਦਿਆਂ ਤੇ, ਕਰੰਟ ਮੁੱਦੇ ਜਿਹੜੇ ਚੱਲ ਰਿਹਾ ਹੋਵੇ ਮੌਕੇ ਦੀ ਗੱਲਬਾਤ, ਚਾਹੇ ਉਹ ਕੋਈ ਕਿਸਾਨੀ ਅੰਦੋਲਨ ਦੀ ਗੱਲ ਕਰ ਲਈਏ, ਜਿੱਦਾਂ ਆਪਾਂ ਪਿਛਲੇ ਸਮੇਂ ਦੌਰਾਨ ਪਿਛਲਾ ਅੰਦੋਲਨ ਸੀ ਜਿਹੜਾ ਅੱਜ ਵੀ ਚੱਲ ਰਿਹਾ ਬੇਸ਼ੱਕ, ਉਦੋਂ ਵੀ ਬੜੇ ਗੀਤ ਆਏ ਕਿਸਾਨੀ ਅੰਦੋਲਨ ਦੇ, ਬਹੁਤ ਚੱਲੇ ਵੀ, ਵੱਡੇ ਵੱਡੇ ਨਾਮਵਰ ਗਾਇਕਾਂ ਨੇ ਗਾਏ, ਕਿਉਂਕਿ ਸਮੇਂ ਦੀ ਲੋੜ ਵੀ ਸੀ।
ਜੀ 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 ਬਿਲਕੁਲ।
ਤੁਸੀਂ ਵੀ ਕਦੀ ਯਤਨ ਕੀਤਾ ਇੱਦਾਂ ਦੇ ਮੌਜੂਦਾ ਹਾਲਾਤਾਂ ਤੇ ਲਿਖਣ ਦਾ?
ਹਾਂਜੀ, ਇਹ ਤੁਸੀਂ ਮੈਨੂੰ ਬਹੁਤ ਵਧੀਆ ਇੱਕ ਗੱਲ ਵੱਲ ਦਿਲਬਾਗ ਸਿੰਘ ਜੀ ਧਿਆਨ ਦਿਵਾਇਆ ਜੇ ਮੇਰਾ।
ਜੀ
ਵੈਸੇ ਮੈਂ ਕਰਦਾ ਵਾਂ ਇਹ ਇਸ ਚੀਜ਼ ਦੀ ਬੜੀ ਕੋਸ਼ਿਸ਼ ਹੈ ਮੇਰੀ, ਮੈਂ ਇਹਨਾਂ ਸਰਕਾਰਾਂ ਬਾਰੇ ਕਰਦਾ, ਜਿਹੜੇ ਮੁੱਦੇ ਸਰਕਾਰਾਂ ਦੇ ਹੀ ਹੈ ਨਾ, ਕਿਸਾਨਾਂ ਦੇ ਕਾਹਦੇ, ਉਹ ਤੇ ਆਪਣੀ ਹੱਕ ਸੱਚ ਦੀ ਕਰਦੇ ਆ ਤੇ ਖਾਂਦੇ ਆ, ਉਹ ਤੇ ਆਪਣਾ ਹੱਕ ਮੰਗਣ ਦੇ ਵੀ ਸਾਡਾ ਜਿਹੜਾ ਲੁੱਟ ਤੁਸੀਂ ਡਾਕਿਆ ਮਾਰਨ ਦੇ ਜੋ ਉਹ ਦਿਓ ਤੇ ਦੋ, ਤੇ ਮੁੱਦੇ ਤੇ ਸਰਕਾਰਾਂ ਹੀ ਬਣਾਉਂਦੀਆਂ ਨਾ, ਤੇ ਸਰਕਾਰਾਂ ਕਿਹਨਾਂ ਦੀਆਂ?
ਜੀ। ਤੇ ਆਪਣੀਆਂ ਲੋੜਾਂ ਆ ਕੇ ਆਪਣੀਆਂ ਹੱਕੀ ਮੰਗਾਂ, ਬਿਲਕੁਲ ਸਾਡੇ ਹੱਕ ਦਿਓ, ਬਿਲਕੁਲ
ਲੀਡਰਾਂ ਦੀਆਂ।
ਜੀ
ਇਹ ਸਭ ਤੋਂ ਵੱਡੀ ਗੱਲ ਇਹ ਆ ਵੀ ਜਿਹੜੇ ਆ ਸਭ ਤੋਂ ਸਾਡੇ ਲੋਕ ਜਿਹੜੇ ਆ ਨਾ, ਇਹਨਾਂ ਦੀਆਂ ਜ਼ਮੀਰਾਂ ਮਰ ਚੁੱਕੀਆਂ ਵਾ
ਜੀ। ਬਹੁਤਿਆਂ ਦੀਆਂ ਵਿੱਚੋਂ ਚੰਦ ਕੁਝ ਕੁਝ ਜਾਗਦੀਆਂ ਵੀ ਆ ਜਿਹੜੇ ਸੰਘਰਸ਼ੀ ਲੋਕ ਆ।
ਬਹੁਤ ਜ਼ਿਆਦਾ, ਉਹ ਜਾਗਦੀਆਂ ਚੰਦ ਜਗੀਰ ਰਹਿ ਗਈਆਂ ਵਾ ਜ਼ਮੀਰਾਂ। ਬਾਕੀ ਮੈਂ ਵੇਖਿਆ ਵੀ ਅਜੇ ਕੱਲ ਦੀਆਂ ਗੱਲਾਂ ਆ, ਦੋ ਸਾਲ ਹੋਏ ਆ ਤੇ ਸਾਢੇ ਸੱਤ ਸੌ ਕਿਸਾਨ ਮਾਰ ਕੇ ਤੇ ਫੇਰ ਘਰ ਭੇਜਿਆ, ਉਹੋ ਹੀ ਬੰਦੇ ਅੱਜ ਉਹਨਾਂ ਦੇ ਝੰਡੇ ਫੇਰ ਕੋਠਿਆਂ ਤੇ ਲਾਈ ਫਿਰਦੇ ਆ।
ਜੀ
ਇਹਨਾਂ ਲੀਡਰਾਂ ਨੇ ਅੱਜ ਤੱਕ ਕੀ ਕੀਤਾ?
ਜੀ।
ਇਹਨਾਂ ਦਾ ਮੈਂ ਬਹੁਤ ਕੁਛ ਇਹਨਾਂ ਬਾਰੇ ਬਿਆਨ ਕਰਨਾ ਚਾਹੁੰਦਾ ਵਾਂ।
ਕੋਈ ਕੋਈ ਰਚਨਾ ਇਸ ਵਿਸ਼ੇ ਤੇ ਕੋਈ ਇਦਾਂ ਦੀ ਗੱਲਬਾਤ ਹੋਵੇ?
ਹਾਂ ਹਾਂ ਇਹ ਹੁਣ ਤੁਸੀਂ ਰਚਨਾ ਤੁਹਾਨੂੰ ਮੈਂ ਇੱਕ ਦੱਸਦਾ ਵੀ ਇਹਨਾਂ ਨੇ ਵੇਖੋ ਲੀਡਰਾਂ ਨੇ ਧਾਰਮਿਕ ਚਿੰਨ੍ਹ ਬਾਬੇ ਨਾਨਕ ਦੀ ਸਾਡੇ ਦੀ ਤੱਕੜੀ ਆ, ਜਿਹੜਾ ਤੇਰਾ ਤੇਰਾ ਕਿਸੇ ਨੇ ਨਹੀਂ ਤੋਲਿਆ, ਉਹ ਤੱਕੜੀ ਵੀ ਇਹਨਾਂ ਸਿਆਸਤ 'ਚ ਲੈਂਦੀ, ਪਤਾ ਵਿੱਚ ਕੀ ਤੋਲੀ ਜਾਂਦੇ ਆ ਹੁਣ ਇਹ, ਤੋਲਦੇ ਕਿ ਨਹੀਂ ਤੋਲਦੇ?
ਜੀ ਜੀ। ਠੀਕ ਹੈ ਜੀ ਜੀ ਜੀ।
ਚਲੋ ਆਪਾਂ ਨਾਂ ਨਹੀਂ ਕਿਸੇ ਦਾ ਲੈਂਦੇ, ਤੱਕੜੀ ਹੈਗੀ ਵਿੱਚ ਕਿ ਨਹੀਂ ਹੈਗੀ ਹੈ ਨਾ?
ਹੂੰ ਆਉਂਦੀ ਆ ਬਿਲਕੁਲ।
ਤੇ ਫਿਰ ਆਪਾਂ ਤੱਕੜੀ ਵਾਲਿਆਂ ਦਾ ਤੇ ਜਿਹੜੇ ਦੋਵੇਂ ਇਹਨਾਂ ਦੀ ਗੱਲ ਲਿਖੀ, ਇਹ ਬਾਬੇ ਨਾਨਕ ਨੂੰ ਕਿਹਾ ਗਾ।
ਜਿਹੜੀ ਤੱਕੜੀ ਨਾ ਤੇਰਾ ਤੇਰਾ ਤੋਲਿਆ, ਉਹ ਤੱਕੜੀ ਤਲਾਵੇ ਕੋਈ ਹੋਰ। ਤੇਰਾ ਵੇਚ ਕੇ ਪੰਜਾਬ ਖਾ ਗਏ ਨਾਨਕਾ, ਚਿੱਟੇ ਬੰਗਲੇ ਤੇ ਨੀਲੇ ਨੀਲੇ ਮੋਰ।
ਵਾਹ ਜੀ ਵਾਹ,
ਤੇਰਾ ਵੇਚ ਕੇ ਪੰਜਾਬ ਖਾ ਗਏ ਨਾਨਕਾ, ਚਿੱਟੇ ਬੰਗਲੇ ਤੇ ਨੀਲੇ ਨੀਲੇ ਮੋਰ।
ਵਾਹ
ਰਾਜੇ ਰਣਜੀਤ ਦਾ ਹੁੰਦਾ ਸੀ ਜਦੋਂ ਰਾਜ ਜੀ, ਦਿੱਲੀ ਤੋਂ ਕੰਧਾਰ ਤੱਕ ਹੁੰਦਾ ਸੀ ਪੰਜਾਬ ਜੀ। ਰਾਜੇ ਰਣਜੀਤ ਦਾ ਹੁੰਦਾ ਸੀ ਜਦੋਂ ਰਾਜ ਜੀ, ਦਿੱਲੀ ਤੋਂ ਕੰਧਾਰ ਤੱਕ ਹੁੰਦਾ ਸੀ ਪੰਜਾਬ ਜੀ। ਜਦੋਂ ਫੇਰੀਆਂ ਸਿਆਸਤਾਂ ਨੇ ਆਰੀਆਂ, ਉਹ ਜਦੋਂ ਫੇਰੀਆਂ ਸਿਆਸਤਾਂ ਨੇ ਆਰੀਆਂ, ਖਾ ਕੇ ਗੁੜ ਦੀ ਡਲੀ ਦੇ ਵਾਂਗੂ ਭੋਰ।
ਵਾਹ।
ਤੇਰਾ ਵੇਚ ਕੇ ਪੰਜਾਬ ਖਾ ਗਏ ਨਾਨਕਾ, ਚਿੱਟੇ ਬੰਗਲੇ ਤੇ ਨੀਲੇ ਨੀਲੇ ਮੋਰ।
ਇਹ ਗੀਤ ਰਿਕਾਰਡ ਕਰਵਾਉਣ ਦੀ ਗੱਲ ਕਦੀ ਚੱਲੀ ਕਿ ਆਪ ਕਰਵਾ ਦਈਏ ਜਾਂ ਕੋਈ ਹੋਰ ਗਾਇਕ ਗਾ ਦੇ?
ਇਹ ਬਾਬਾ ਜੀ ਗਾਇਕ ਡਰਦੇ ਆ ਗਾਉਣ ਤੋਂ ਵੀ ਸਾਨੂੰ ਇਹਨਾਂ ਨੇ ਪਤਾ ਨਹੀਂ ਸਰਕਾਰਾਂ ਨੇ ਕੀ ਕਰ ਦੇਣਾ, ਸੱਚ ਬੋਲਦੇ ਨਹੀਂਗੇ।
ਜੀ? ਉਹ ਕਿਤੇ ਨਾ ਕਿਤੇ ਕੋਈ ਕਈ ਸਮੱਸਿਆਵਾਂ ਹੁੰਦੀਆਂ ਉਹਨਾਂ ਦੀਆਂ ਵੀ।
ਹਾਂ ਹੁੰਦੀਆਂ ਮਤਲਬ ਅੱਜ ਕੱਲ੍ਹ ਸਰਕਾਰਾਂ ਕਰਦੀਆਂ ਇਹੋ ਕੁਛ ਆ ਨਾ, ਰੱਟਾਂ ਦੇ ਸਾਰੇ ਲੋਕ ਡਰਦੇ ਆ ਨਾ।
ਠੀਕ ਆ, ਬਿਲਕੁਲ ਬਿਲਕੁਲ ਸਹੀ ਗੱਲ ਆ।
ਸੱਚ ਜਿਹੜਾ ਸੱਚ ਆ ਨਾ, ਸੱਚ ਸੱਚ ਬਹੁਤ ਬਿਆਨ ਕਰਨਾ ਔਖਾ ਅੱਜ ਦੇ ਟਾਈਮ 'ਚ।
ਆਉਣ ਵਾਲੇ ਸਮੇਂ 'ਚ ਹੁਣ ਕਿਹਦੀ ਕਿਹਦੀ ਆਵਾਜ਼ 'ਚ ਤੁਹਾਡੇ ਗੀਤ ਰਿਕਾਰਡ ਹੋ ਰਹੇ ਆ, ਕਿਹੜੇ ਕਿਹੜੇ ਗਾਇਕ ਗਾ ਰਹੇ ਆ?
ਹੁਣ ਫੇਰ ਪੰਜਾਂ ਚੋਂ ਕਲਾਕਾਰਾਂ ਨੇ ਮੈਨੂੰ ਫੇਰ ਗਾਇਆ ਵਾ ਜੀ। ਇੱਕ ਗੁਰਲਾਲ ਰਹਾਨੀ ਦੋ ਉਹਨਾਂ ਨੇ ਕੀਤੇ ਦੋ, ਫਿਰ ਇੱਕ ਉਹ ਕੁਲਵਿੰਦਰ ਦਿਲਾਂਵਾਲ ਕਰ ਰਿਹਾ ਹੈ, ਗੁਰਬਚਨ ਬਿੱਟੂ ਜੀ ਹੋਣਾ ਦੋ ਗੀਤ ਕਰ ਲਏ ਆ, ਦੋ ਮੈਂ ਕਰ ਰਿਹਾ ਵਾਂ, ਫਿਰ ਇੱਕ ਸੁਮੇਲ ਸਿੰਘ ਯੋਧੇ ਕਰ ਰਿਹਾ।
ਅੱਛਾ ਜੀ, ਠੀਕ ਹੈ ਜੀ। ਅੱਛਾ ਜੀ, ਠੀਕ ਆ,
ਹਾਂਜੀ ਹਾਂਜੀ, ਕਾਫੀ ਸਿੰਗਰ ਆ ਜਿਹੜੇ ਆਪਣੇ ਗੀਤ ਆਪਣੇ ਮੇਲੇ ਤੇ ਆ ਪੰਜ ਛੇ ਗੀਤ ਸੌਂਗ ਆਉਣਗੇ ਫਿਰ ਆਹ ਹੋਲੀ ਤੇ ਜੀ।
ਠੀਕ ਹੈ ਜੀ। ਮੇਲੇ ਕਿਹੜੇ ਦੇ ਜੀ? ਹੋਲੇ ਮਹੱਲੇ ਦੇ।
ਜੀ
ਠੀਕ ਆ। ਅਕਸਰ ਆਉਂਦੇ ਰਹਿੰਦੇ ਹੋਣੇ ਫੋਨ ਫਾਨ ਗਾਇਕਾਂ ਦੇ ਵੀ ਗੀਤਾਂ ਬਾਬਤ?
ਜੀ ਜੀ ਆਉਂਦੇ ਰਹਿੰਦੇ ਜੀ, ਜੀ ਆਉਂਦੇ ਰਹਿੰਦੇ ਆ।
ਠੀਕ ਆ।
ਹਾਂਜੀ
ਕਦੀ ਕਹਿ ਕੇ ਕਿਸੇ ਨੇ ਲਿਖਵਾਇਆ ਵੀ ਆਇਆ ਇਸ ਵਿਸ਼ੇ ਤੇ ਲਿਖ ਕੇ ਦਿਓ, ਕੋਈ ਉਹਨਾਂ ਨੇ ਦਿੱਤਾ ਹੋਵੇ, ਤੁਹਾਨੂੰ ਹਿੰਟ ਦਿੱਤਾ ਹੋਵੇ ਕੋਈ?
ਹਾਂ ਹਾਂਜੀ ਹਾਂਜੀ ਹੈਂਟ ਦਿੱਤਾ ਕਿਸੇ ਨੇ ਦਿੱਤਾ ਸੀ ਮੈਨੂੰ, ਸੰਦੇਸ਼ ਕੁਮਾਰੀ ਹੋਣਾ ਦਿੱਤਾ ਸੀ ਮੈਨੂੰ।
ਅੱਛਾ ਜੀ,
ਉਹਨਾਂ ਨੇ ਡਰਾਈਵਰਾਂ ਬਾਰੇ ਗੀਤ ਲਿਖਾਇਆ ਸੀ ਮੇਰੇ ਕੋਲੋਂ ਕਿ ਡਰਾਈਵਰਾਂ ਦੇ ਘਰ ਦੀ ਜਿਹੜੀ ਉਹ ਆਪਣੇ ਡਰਾਈਵਰ ਦੀ ਸੁੱਖ ਮੰਗ ਦਾ ਮੰਗਦੀ ਆ, ਉਹਦੇ ਬਾਰੇ ਉਹਨਾਂ ਨੇ ਮੈਨੂੰ ਕਿਹਾ ਵੀ ਸਾਨੂੰ ਲਿਖ ਕੇ ਦਿਓ।
ਅੱਛਾ ਜੀ, ਠੀਕ ਆ। ਕਦੀ ਧਾਰਮਿਕ ਸਬਜੈਕਟ ਤੇ ਕਿਸੇ ਨੇ ਕਿਹਾ ਵੀ ਆਹ ਆਹ ਦੋ ਸਤਰਾਂ ਇਹਦੇ ਤੇ ਗੀਤ ਬਣਾ ਦਿਓ ਜਿੱਦਾਂ?
ਨਹੀਂ, ਸਤਰਾਂ ਵਾਲੇ ਬੰਦੇ ਬਹੁਤ ਆਉਂਦੇ ਆ, ਲੈ ਕੇ ਆਉਂਦੇ ਬੰਦੇ ਆਉਂਦੇ ਬਣਾਉਣ ਵਾਸਤੇ ਆਉਂਦੇ ਆ ਗੀਤ ਤੇ ਬਣਾ ਵੀ ਦਈਦੇ ਆ, ਇਹ ਨਹੀਂ ਗੱਲ ਕੋਈ ਵੀ।
ਠੀਕ ਆ। ਅੱਛਾ ਜੀ,
ਕੋਈ ਧਾਰਮਿਕ ਗੁਰੂ ਦਾ ਹੀ ਜੱਸ ਆ, ਜੇ ਕੋਈ ਬੰਦੇ ਦੇ ਕੋਈ ਕੋਈ ਲੈ ਕੇ ਆਉਂਦਾ ਵਾ ਤੇ ਉਹਦਾ ਮਤਲਬ ਨਹੀਂ ਉਹਦੇ ਵੱਲ 'ਚ ਗੱਲ ਆਉਂਦੀ, ਦੱਸ ਦੇਣਾ ਚਾਹੀਦਾ ਵਾ।
ਬਿਲਕੁਲ ਠੀਕ ਆ।
ਹਾਂਜੀ, ਗਿਆਨ ਵੰਡਿਆ ਜਿਹੜਾ ਦੀਵਾ ਦੀਵੇ ਨਾਲ ਦੋ ਦੀਵਾ ਬਾਲ ਕੇ ਲੋ ਵੱਧਦੀ ਆ, ਘਟਦੀ ਨਹੀਂ।
ਤੇ ਬਿਲਕੁਲ।
ਜੀ।
ਤੇ ਗੀਤਕਾਰੀ ਦੇ ਨਾਲ ਨਾਲ ਇਹ ਤਾਂ ਚਲੋ ਗਾਇਕੀ ਗੀਤਕਾਰੀ ਤੁਹਾਡਾ ਇੱਕ ਸ਼ੌਂਕ ਤੁਸੀਂ ਕਹਿ ਰਹੇ ਹੋ, ਤੇ ਉੱਦਾਂ ਕੀ ਕੰਮਕਾਰ ਆਪਣਾ ਰੋਜ਼ਾਨਾ ਰੋਜ਼ਮੱਰਾ ਦੀ ਜ਼ਿੰਦਗੀ 'ਚ ਤਨ ਨਿਰਬਾਹ ਵਾਸਤੇ, ਜੀਵਨ ਨਿਰਬਾਹ ਵਾਸਤੇ?
ਜੀ। ਹਾਂਜੀ ਹਾਂਜੀ ਜੀ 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 ਉਹ ਬਾਬਾ ਜੀ ਇੱਦਾਂ ਵਾ ਵੀ ਜ਼ਿਆਦਾ ਤੇ ਪਹਿਲਾਂ ਬਾਹਰ ਅੰਦਰ ਇਹਦੇ ਕੰਪਨੀ ਕੰਪਨੀ ਵਿੱਚ, ਤੇ ਹੁਣ ਇੱਥੇ ਆਪਣੇ ਕੰਟੈਕਟ ਲੈ ਲਈਦਾ ਵਾ ਬਿਲਡਿੰਗ ਲੈਣ ਦਾ ਕੰਮ ਦਾ, ਤੇ ਆਪਣਾ ਕਰਦੇ ਰਹੀਦਾ ਵਾ, ਨਾਲ ਬੰਦੇ ਵੀ ਲੈ ਲਈਦੇ ਦੋ ਚਾਰ।
ਅੱਛਾ ਜੀ। ਅੱਛਾ ਅੱਛਾ, ਚਲੋ ਬਹੁਤ ਵਧੀਆ ਜੀ।
ਹਾਂਜੀ।
ਠੀਕ ਹੈ ਜੀ।
ਕਿਰਤ ਬਾਬੇ ਨਾਨਕ ਵਾਲੀ ਜਿਹੜੀ ਆ ਉਹਨਾਂ ਦੱਸੀ ਕਾਰ ਕਰਦੇ ਆ।
ਨਹੀਂ ਨਹੀਂ, ਉਹ ਤਾਂ ਵਧੀਆ ਗੱਲ ਆ ਜੀ। ਜਦੋਂ ਆਪਾਂ ਫਿਰ ਆਪਣੀਆਂ ਰਚਨਾਵਾਂ ਰਾਹੀਂ ਲੋਕਾਂ ਨੂੰ ਉਹ ਸੇਧ ਦਿੰਦੇ ਹਾਂ, ਤੇ ਫਿਰ ਉਹ ਜੀਵਨ ਦੇ ਵਿੱਚ ਵੀ ਅਪਣਾਉਣਾ ਪਊ ਉਹ ਉਹ ਗੱਲ, ਉਹ ਚੀਜ਼।
ਹਾਂਜੀ। ਤੇ ਫਿਰ ਆਪ ਨੂੰ ਪਹਿਲਾਂ। ਜੀ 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 ਹਾਂਜੀ।
ਠੀਕ ਹੈ ਜੀ। ਹੋਰ ਕੋਈ ਗੱਲ ਮੈਂ ਪੁੱਛਣੋਂ ਰਹਿ ਗਿਆ ਵਾਂ, ਕੋਈ ਸਾਡੇ ਦਰਸ਼ਕਾਂ ਦੀ ਨਜ਼ਰ ਕਰ ਦਿਓ ਕੋਈ ਲਾਸਟ ਦੇ ਵਿੱਚ ਕੋਈ ਗੀਤ, ਕੋਈ ਧਾਰਮਿਕ ਕੋਈ ਰਚਨਾ ਵਧੀਆ ਜੀ, ਫਿਰ ਆਪਾਂ ਪ੍ਰੋਗਰਾਮ ਦੀ ਸਮਾਪਤੀ ਕਰੀਏ।
ਨਹੀਂ, ਕੋਈ ਗੱਲ ਨਹੀਂ। ਮੈਂ ਤੋਂ ਹਾਂਜੀ, ਮੈਂ ਤੁਹਾਡੇ ਲਾਸਟ ਵਿੱਚ ਗੀਤ ਦੇ ਜੋ ਮੇਰੇ ਗੀਤ ਹੁਣ ਆ ਰਿਹਾ ਉਹਦੀਆਂ ਦੋ ਲਾਈਨਾਂ ਤੁਹਾਨੂੰ ਪੇਸ਼ ਕਰਦਾ ਉਹਦੇ ਜੀ।
ਜੀ।
ਇਹ ਗੀਤ ਵੀਰ ਜੀ ਹੈਗਾ ਵਾ ਸਾਕਾ ਮੀਰ ਮੰਨੂ ਦਾ, ਉਹਦੇ ਬੋਲ ਨੇ।
ਅੱਛਾ ਜੀ, ਵਾਹ, ਬੜਾ ਭਿਆਨਕ ਸਾਕਾ
ਹਾਂਜੀ। ਕਹਿੰਦਾ ਨੇ ਕਹਿੰਦਾ ਟੋਟੇ ਅੱਖਾਂ ਦੇ ਸਾਹਮਣੇ ਕਰਨ ਭਾਵੇਂ, ਮਾਵਾਂ ਫੇਰ ਵੀ ਨਹੀਂ ਘਬਰਾਉਂਦੀਆਂ ਨੇ। ਉੱਚੇ ਸੁੱਟ ਕੇ ਬੋਚਦੇ ਨੇਜਿਆਂ ਤੇ ਡੱਕਰੇ ਚੁੱਕ ਕੇ ਝੋਲੀ ਵਿੱਚ ਪਾਉਂਦੀਆਂ ਨੇ।
ਜੀ।
ਜਦੋਂ ਅੰਬੀਆਂ ਨੂੰ ਲੱਗਿਆ ਬੂਰ ਹੋਵੇ, ਕੋਲ ਉਸ ਥਾਂ ਆ ਕੇ ਚਹਿਕਦੀ ਏ, ਤੇ ਜਿੱਥੇ ਖੂਨ ਸ਼ਹੀਦਾਂ ਦਾ ਡੁੱਲਦਾ ਤੇ ਉੱਥੇ ਫਸਲ ਗੁਲਾਬ ਦੀ ਮਹਿਕਦੀ ਏ, ਉੱਥੇ ਫਸਲ ਗੁਲਾਬ ਦੀ ਮਹਿਕਦੀ ਏ। ਤੱਕ ਦਰਦਾਂ ਭਰੀ ਕਹਾਣੀ ਨੂੰ ਅੰਬਰ ਵੀ ਤਾਂ ਮਾਰ ਰਿਹਾ, ਧਰਤੀ ਵੀ ਫਟਣਾ ਚਾਹੁੰਦੀ ਸੀ, ਤੱਕ ਜ਼ਾਲਮ ਕਹਿਰ ਗੁਜ਼ਾਰ ਰਿਹਾ। ਧੁੱਪਾਂ ਵੀ ਛਮ ਛਮ ਰੋ ਪਈਆਂ ਤੇ ਰੁੱਖ ਬਦਲ ਲਏ ਛਾਵਾਂ ਨੇ, ਪੁੱਤਰਾਂ ਦੇ ਹਾਰ ਪਵਾਵਣ ਲਈ ਸਿਰ ਅੱਗੇ ਕਰਤੇ ਮਾਵਾਂ ਨੇ, ਪੁੱਤਰਾਂ ਦੇ ਹਾਰ ਪਵਾਵਣ ਲਈ ਸਿਰ ਅੱਗੇ ਕਰਤੇ ਮਾਵਾਂ ਨੇ। ਦੁੱਧ ਚੁੰਗਦੇ ਖੋਲਿਆ ਬੱਚਿਆਂ ਨੂੰ, ਕਿੰਜ ਬੀਤੀ ਹੋ ਨਿਮਾਣੀਆਂ ਤੇ, ਤੱਕ ਜ਼ੁਲਮ ਕਰੇਂਦੇ ਜ਼ਾਲਮ ਨੂੰ, ਪੰਛੀ ਵੀ ਰੋ ਪਏ ਟਾਹਣੀਆਂ ਤੇ। ਕੋਈ ਕਸਰ ਨਾ ਛੱਡੀ ਕਾਫਰ ਨੇ, ਕਸਰ ਨਾ ਛੱਡੀ ਕਾਫਰ ਨੇ, ਸਭ ਆਪਣੀਆਂ ਕਸਰਾਂ ਕੱਢ ਲਈਆਂ। ਪੁੱਤਰਾਂ ਦੇ ਟੋਟੇ ਪਾਵਣ ਲਈ ਮਾਵਾਂ ਨੇ ਝੋਲੀਆਂ ਅੱਡ ਲਈਆਂ।
ਬਹੁਤ ਭਾਜੀ ਰਚਨਾਵਾਂ ਤੁਹਾਡੀਆਂ ਵਾਕਿਆ ਹੀ ਸਫਰੀ ਸਾਹਿਬ ਦੇ ਨਾਲ ਮੇਲ ਖਾਂਦੀਆਂ। ਬਾਬਾ ਨਾਨਕ ਤੁਹਾਡੀ ਕਲਮ ਨੂੰ ਹੋਰ ਬੁਲੰਦੀਆਂ ਵੱਲ ਲਿਜਾਵੇ।
ਵਾਹਿਗੁਰੂ।
ਤੁਸੀਂ ਇਸੇ ਤਰ੍ਹਾਂ ਸਿੱਖ ਇਤਿਹਾਸ ਨੂੰ ਰਚਨਾਵਾਂ ਰਾਹੀਂ ਰਚਦੇ ਰਹੋ, ਲੋਕਾਂ ਦੇ ਰੂਬਰੂ ਕਰਦੇ ਰਹੋ। ਬਹੁਤ ਮਿਹਰਬਾਨੀ, ਤੁਸੀਂ ਸਾਡੇ ਪ੍ਰੋਗਰਾਮ ਦਾ ਹਿੱਸਾ ਬਣੇ, ਬਹੁਤ ਬਹੁਤ ਸ਼ੁਕਰੀਆ। ਜਦੋਂ ਤੱਕ ਦੋਸਤੋ ਅਸੀਂ ਫੇਰ ਤੁਹਾਡੇ ਰੂਬਰੂ ਹੁੰਦੇ ਹਾਂ ਕਿਸੇ ਹੋਰ ਸ਼ਖਸੀਅਤ ਨੂੰ ਲੈ ਕੇ, ਤਦ ਤੱਕ ਸਾਨੂੰ ਦਿਓ ਆਗਿਆ, ਫਿਰ ਮਿਲਾਂਗੇ। ਸਤਿ ਸ਼੍ਰੀ ਅਕਾਲ।
ਅ।